ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗੁੜ ਵਾਲਾ ਦਲੀਆ। ਇਹਦੇ ਲਈ ਆਪਾਂ ਇੱਕ ਕੌਲੀ ਦਲੀਏ ਦੀ ਲਈ ਆ, ਪੌਣੀ ਕੌਲੀ ਆਪਾਂ ਲੈਣੀ ਆ ਗੁੜ ਦੀ। ਦਲੀਆ ਇਹ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਵਾ, ਸੁਕਾ ਲਿਆ ਵਾ। ਸੁਕਾ ਲੈਣਾ ਆ ਪਹਿਲਾਂ ਦਲੀਏ ਨੂੰ ਚੰਗੀ ਤਰ੍ਹਾਂ। ਧੋਣ ਤੋਂ ਬਾਅਦ ਇਹਨੂੰ ਆਪਾਂ ਕਿਸੇ ਮਤਲਬ ਜਾਲੀ ਵਾਲੇ ਛਿੱਕੂ ਲੈ ਲੈਣਾ ਜਾਂ ਟੋਕਰੀ ਵਗੈਰਾ, ਉਹਦੇ ਵਿੱਚ ਪਾਉਣ ਲੈਣਾ ਤੇ ਉਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਅੱਧਾ ਪੌਣਾ ਘੰਟਾ। ਉਸ ਤੋਂ ਬਾਅਦ ਆਪਾਂ ਇਹ ਲਈ ਆ ਪੌਣੀ ਕੌਲੀ ਗੁੜ ਦੀ। ਗੁੜ ਆਪਾਂ ਕੁੱਟ ਲੈਣਾ ਆ, ਬਰੀਕ ਕਰ ਲੈਣਾ ਆ। ਤੇ ਇਹ ਦੇਸੀ ਘਿਓ ਦੇ 2 ਚਮਚ ਲਏ ਨੇ, ਇਹ 10-15 ਲਏ ਨੇ ਆਪਾਂ ਜੀ ਬਦਾਮ। ਤੇ ਇਹ ਆਪਾਂ ਜਿਹੜਾ ਗੁੜ ਆ ਇਹਨੂੰ ਆਪਾਂ ਪਿਘਲਾਉਣਾ ਆ। ਇਹਦੇ ਲਈ ਆਪਾਂ ਇਹ ਗੈਸ ਦੇ ਉੱਪਰ ਪਤੀਲੀ ਰੱਖ ਲਈ ਆ, ਇਹਦੇ ਵਿੱਚ ਆਪਾਂ ਗੁੜ ਪਾ ਲਿਆ ਆ। ਤੇ ਇਹ ਜਿਹੜੀਆਂ ਕੌਲੀਆਂ ਆਪਾਂ ਲਈਆਂ ਸੀਗੀਆਂ, ਦਲੀਏ ਦੀ ਇੱਕ ਕੌਲੀ ਲਈ ਆ, ਇਹ 3 ਕੌਲੀਆਂ ਆਪਾਂ ਪਾਣੀ ਦੀਆਂ ਪਾ ਕੇ ਤੇ ਗੁੜ ਨੂੰ ਆਪਾਂ ਚੰਗੀ ਤਰ੍ਹਾਂ ਪਿਘਲਾ ਲੈਣਾ ਆ। ਕੜਛੀ ਦੀ ਸਹਾਇਤਾ ਨਾਲ ਇਹਨੂੰ ਆਪਾਂ ਪਿਘਲਾਵਾਂਗੇ, ਇਹਦੇ ਨਾਲ ਇਹ ਛੇਤੀ ਪਿਘਲ ਜਾਏਗਾ। ਗੈਸ ਦੇ ਉੱਪਰ ਰੱਖ ਕੇ ਪਾਣੀ ਗਰਮ ਹੋਈ ਜਾ ਰਿਹਾ ਤੇ ਗੁੜ ਆ ਜਿਹੜਾ ਆਪਣਾ ਪਿਘਲੀ ਜਾ ਰਿਹਾ ਵਾ ਤੇ ਗੁੜ ਆਪਣਾ ਚੰਗੀ ਤਰ੍ਹਾਂ ਇਹ ਪਿਘਲ ਗਿਆ ਵਾ। ਤੇ ਇੱਧਰ ਆਪਾਂ ਦੇਸੀ ਘਿਓ ਦੇ 2 ਚਮਚੇ ਆਪਾਂ ਪਾ ਲਏ ਨੇ। ਤੇ ਇਹਦੇ ਵਿੱਚ ਜਿਹੜੇ ਆਪਾਂ ਇਹ ਬਦਾਮ ਲਏ ਆ, ਇਹਨਾਂ ਨੂੰ ਭੁੰਨ ਲੈਣਾ ਆ। ਭੁੰਨਣ ਦੇ ਨਾਲ ਬਦਾਮਾਂ ਨੂੰ ਦਲੀਏ ਦਾ ਜਿਹੜਾ ਟੇਸਟ ਆ ਹੋਰ ਵੀ ਜ਼ਿਆਦਾ ਵਧੀਆ ਆਉਂਦਾ ਵਾ। ਤੇ ਉੱਧਰ ਆਪਾਂ ਗੈਸ ਜਿਹੜਾ ਗੁੜ ਵਾਲਾ ਗੈਸ ਜਗਾਇਆ ਸੀ ਗੁੜ ਪਿਘਲਾਉਣ ਲਈ, ਉਹ ਆਪਾਂ ਗੈਸ ਬੰਦ ਕਰ ਦਿੱਤਾ ਆ। ਤੇ ਇੱਧਰ ਆਪਣੇ ਬਦਾਮ ਵੀ ਭੁੱਜ ਗਏ ਨੇ, ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਤੇ ਹੁਣ ਜਿਹੜਾ ਆਪਾਂ ਦਲੀਆ ਲਿਆ ਆ, ਇਹਨੂੰ ਸੁਕਾਇਆ ਆਪਾਂ ਤਾਂ ਸੀ ਕਿਉਂਕਿ ਇਹਨੂੰ ਆਪਾਂ ਘਿਓ ਦੇ ਵਿੱਚ ਪਹਿਲਾਂ ਭੁੰਨਣਾ ਆ ਦਲੀਏ ਨੂੰ। ਇਹਦਾ ਕਲਰ ਨਹੀਂ ਚੇਂਜ ਕਰਨਾ, ਬਸ ਇਹਨੂੰ ਭੁੰਨਣਾ ਆ 2-3 ਮਿੰਟ ਲਈ। ਇਸ ਤਰ੍ਹਾਂ ਆਪਾਂ ਭੁੰਨ ਲੈਣਾ ਆ ਦਲੀਆ। ਭੁੰਨਣ ਦੇ ਨਾਲ ਵੀ ਇਹਦਾ ਟੇਸਟ ਆ ਜਿਹੜਾ ਹੋਰ ਵੀ ਜ਼ਿਆਦਾ ਵਧੀਆ ਆਵੇਗਾ। ਬਸ ਇਹ ਇੰਨਾ ਕੁ ਆਪਾਂ ਭੁੰਨਣਾ ਆ। ਦਲੀਆ ਆਪਣਾ ਭੁੱਜ ਗਿਆ ਵਾ। ਤੇ ਹੁਣ ਜਿਹੜਾ ਆਪਾਂ ਇਹ ਗੁੜ ਪਿਘਲਾਇਆ ਸੀਗਾ, ਇਹਨੂੰ ਆਪਾਂ ਛਾਨਣੀ ਦੇ ਨਾਲ ਪੁਣ ਲੈਣਾ ਆ, ਤਾਂ ਕਿ ਜਿਹੜੇ ਗੁੜ ਦੇ ਵਿੱਚ ਗੰਨੇ ਦੇ ਰੇਸ਼ੇ ਵਗੈਰਾ ਹੁੰਦੇ ਆ, ਉਹ ਸਾਰੇ ਆਪਣੇ ਚਾਹ ਪੁਣਨੀ ਦੇ ਵਿੱਚ ਰਹਿ ਜਾਣਗੇ ਤੇ ਜਿਹੜਾ ਪਾਣੀ ਪਾਣੀ ਆ ਉਹ ਵਿੱਚ ਚਲਿਆ ਜਾਊਗਾ ਗੁੜ ਦਾ ਮਿੱਠਾ ਪਾਣੀ। ਤੇ ਇਹਨੂੰ ਕਰ ਦੇਣਾ ਜੀ ਆਪਾਂ ਮਿਕਸ।
ਮਿਕਸ ਕਰਨ ਤੋਂ ਬਾਅਦ ਆਪਾਂ ਕੁੱਕਰ ਦਾ ਲਗਾ ਦੇਣਾ ਜੀ ਢੱਕਣ। ਇਹਨੂੰ ਆਪਾਂ ਲਗਾਵਾਂਗੇ ਜੀ 4 ਸੀਟੀਆਂ। 4 ਸੀਟੀਆਂ ਦੇ ਨਾਲ ਹੀ ਦਲੀਆ ਬਣ ਜਾਂਦਾ ਆ, ਕਿਉਂਕਿ ਪਹਿਲਾਂ ਆਪਾਂ ਭੁੰਨ ਵੀ ਲਿਆ, ਰੋਸਟ ਕਰ ਲਿਆ ਆ ਉਹਨੂੰ। ਤੇ ਚਾਰਾਂ ਸੀਟੀਆਂ ਦੇ ਵਿੱਚ ਵਧੀਆ ਦਲੀਆ ਬਣ ਕੇ ਆਪਣਾ ਜਿਹੜਾ ਤਿਆਰ ਹੋ ਜਾਣਾ ਆ, ਨਰਮ ਹੋ ਜਾਊਗਾ। ਦਲੀਏ ਨੂੰ ਜ਼ਿਆਦਾ ਸੀਟੀਆਂ ਲਵਾਉਣ ਦੀ ਲੋੜ ਨਹੀਂ ਹੁੰਦੀ, ਚਾਰਾਂ ਸੀਟੀਆਂ ਦੇ ਵਿੱਚ ਵਧੀਆ ਬਣ ਜਾਂਦਾ ਆ। ਲਓ ਜੀ, ਇਹਨੂੰ ਸੀਟੀਆਂ ਆ ਚੁੱਕੀਆਂ ਨੇ ਤੇ ਹੁਣ ਆਪਾਂ ਇਹਨੂੰ 10-15 ਮਿੰਟ ਇਸੇ ਤਰ੍ਹਾਂ ਪਿਆ ਰਹਿਣ ਦਾਂਗੇ ਤਾਂ ਕਿ ਜਿਹੜਾ ਇਹਦਾ ਪ੍ਰੈਸ਼ਰ ਆ ਉਹ ਸਾਰਾ ਆਪਣੇ ਆਪ ਖਤਮ ਹੋ ਜਾਵੇ ਜਿਹੜੀ ਇਹਦੇ ਵਿੱਚ ਹੈਗਾ ਪ੍ਰੈਸ਼ਰ। 15 ਮਿੰਟ ਬਾਅਦ ਆਪਾਂ ਇਹ ਕੁੱਕਰ ਦਾ ਢੱਕਣ ਖੋਲ੍ਹਿਆ ਵਾ ਤੇ ਹੁਣ ਆਪਾਂ ਦਲੀਆ ਚੈੱਕ ਕਰਦੇ ਹਾਂ। ਲਓ ਜੀ, ਦੇਖ ਸਕਦੇ ਹਾਂ ਪਾਣੀ ਬਿਲਕੁਲ ਇਹਦੇ ਵਿੱਚ ਖਤਮ ਹੋ ਚੁੱਕਿਆ ਤੇ ਦਲੀਆ ਬਹੁਤ ਹੀ ਨਰਮ ਤੇ ਸੌਫਟ ਬਣ ਕੇ ਤਿਆਰ ਆ। ਤੇ ਹੁਣ ਇਹਨੂੰ ਆਪਾਂ ਇਹਦੇ ਵਿੱਚ ਆਪਾਂ ਇਹ ਜਿਹੜੇ ਬਦਾਮ ਭੁੰਨੇ ਸੀਗੇ ਇਹ ਇਹਦੇ ਵਿੱਚ ਪਾ ਦਿਆਂਗੇ ਆਪਾਂ ਤੇ ਇਹਨੂੰ ਕਰ ਦਿਆਂਗੇ ਮਿਕਸ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਣਾ ਦਲੀਏ ਤੇ ਬਦਾਮਾਂ ਨੂੰ, ਤਾਂ ਕਿ ਦਲੀਏ ਦਾ ਜਿਹੜਾ ਟੇਸਟ ਆ ਬਹੁਤ ਵਧੀਆ ਆਵੇ। ਤੇ ਇਹ ਆਪਾਂ ਇਹਦੇ ਵਿੱਚ ਪਲੇਟ ਵਿੱਚ ਕੱਢ ਲੈਣਾ ਦਲੀਆ ਸਾਰਾ। ਤੇ ਇਹਦੇ ਉੱਪਰ ਆਪਾਂ ਪਾਵਾਂਗੇ ਜੀ ਥੋੜ੍ਹਾ ਜਿਹਾ ਦੇਸੀ ਘਿਓ, ਇਹਦਾ ਟੇਸਟ ਹੋਰ ਵੀ ਵਧਾਉਣ ਵਾਸਤੇ। ਇਹ ਗਰਮ ਹੀ ਆ ਦਲੀਆ, ਇਸ ਕਰਕੇ ਵਿੱਚ ਪਿਘਲ ਹੀ ਜਾਣਾ ਵਾ ਦੇਸੀ ਘਿਓ। ਤੇ ਇਹ ਪਾ ਤੇ ਆਪਾਂ ਉੱਪਰ ਥੋੜ੍ਹੇ ਜਿਹੇ ਹੋਰ ਬਦਾਮ ਜਿਹੜੇ ਆਪਾਂ ਕੱਟੇ ਸੀਗੇ ਭੁੰਨ ਕੇ ਉਹਦੇ ਵਿੱਚੋਂ ਰੱਖ ਲਏ ਸੀ ਥੋੜ੍ਹੇ ਜਿਹੇ, ਤੇ ਉਹ ਆਪਾਂ ਇਹਦੇ ਵਿੱਚ ਰੱਖ ਲਏ ਨੇ ਸੀਗੇ ਤੇ ਉਹ ਆਪਾਂ ਇਹਦੇ ਉੱਤੇ ਪਾ ਤੇ। ਤੇ ਦੇਖੋ ਕਿੰਨਾ ਵਧੀਆ ਦਲੀਆ ਬਣ ਕੇ ਆਪਣਾ ਤਿਆਰ ਹੋਇਆ ਵਾ, ਗੁੜ ਵਾਲਾ ਦਲੀਆ। ਇਹ ਖੰਡ ਵਾਲੇ ਦਲੀਏ ਨਾਲੋਂ ਵੀ ਜ਼ਿਆਦਾ ਟੇਸਟੀ ਬਣਦਾ ਆ। ਖੰਡ ਵਾਲਾ ਤਾਂ ਆਪਾਂ ਨਾਰਮਲੀ ਬਣਾਉਂਦੇ ਹੀ ਬਣਾਉਂਦੇ ਆ, ਪਰ ਇਹ ਗੁੜ ਵਾਲਾ ਜਿਹੜਾ ਉਸ ਤੋਂ ਵੀ ਵਧੀਆ ਬਣਦਾ ਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।